ਮੁਕਤਸਰ ਦਾ ਜੰਗ ਫਤਿਹ ਕੀਤਾ ਜੀ, ਤੁਰਕਾਂ ਦਾ, ਮੁਗਲਾਂ ਦਾ ਨਾਸ਼ ਕੀਤਾ ਹੈ। ਮਾਤਾ ਜੀ ਦੇ ਨਾਲ 500 ਸਿੱਖ, 500 ਪਠਾਨ, ਬਹਾਦਰ ਸ਼ਾਹ ਬਾਦਸ਼ਾਹ ਗੁਰੂ ਸਾਹਿਬ ਕਰਾ ਤੇ ਆਏ।
ਬਾਬਾ ਜੀ ਨੇ ਬੋਲਿਆ ਕਿ 50 ਕਿਲੋ ਕੀ 50 ਕਿਲੋ ਕੀ ਚੱਕ ਹੋ ਜੂਗੀ।
ਜੀ, ਉਹ ਵੀ ਮਾਤਾ ਜੀ ਅਤੇ ਮਹਾਰਾਜ ਜੀ ਦੇ ਨਾਲ ਆਏ ਨੇ। ਉਹ ਸਾਹਮਣੇ ਮਾਤਾ ਦਾ ਤਪ ਸਥਾਨ ਹੈ ਜੀ। ਉੱਥੇ ਬੈਠ ਕੇ ਮਾਤਾ ਜੀ ਨੇ 6 ਸਾਲ, 6 ਮਹੀਨੇ, 6 ਘੜੀਆਂ ਤਾਈਂ ਤਪੱਸਿਆ ਕੀਤੀ ਹੈ ਜੀ। ਇਹ ਇੱਥੋਂ ਦਾ ਇਤਿਹਾਸ ਹੈ ਜੀ। ਜੋ
ਐਨੀ ਅੰਦਰ ਹੱਥ ਨਾ ਲਾਓ।
ਬੰਦੂਕਾਂ ਚਲਾ ਕਿਸ ਤਰ੍ਹਾਂ?
ਹੈਂ?
ਚਲਾ ਕਿਸ ਤਰ੍ਹਾਂ ਨੇ ਬੰਦੂਕਾਂ? ਇਹਨਾਂ ਕੀ ਉਹ ਪੁਆਇੰਟ ਤਾਂ ਹੈ ਹੀ ਨਹੀਂ।
ਥੋੜਾ ਦੱਬ ਕੇ ਨੀਚੇ।
ਯੋ।
ਹੱਥ ਨਹੀਂ ਲਾਇਆ ਕਰਦੇ।
ਆਪਣੀ ਯਾਤਰਾ ਸਫਲੀ ਕਰ ਸਕੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਕਿੰਨੀ ਬੜੀ ਹੈਗੀ ਨਾ।
ਚਲੋ, ਆ ਜਾਓ।
और है, एक और है आज।
ਬੈਠੋ, ਬੈਠ ਕੇ ਇਤਿਹਾਸ ਕੀ ਸੁਣੋ। ਵਾਹਿਗੁਰੂ ਮਾਤਾ ਜੀ। 40 ਮੁਕਤਿਆਂ ਦੇ ਸ਼ਸਤਰਾਂ ਨੇ। ਬੈਠੋ ਥੱਲੇ ਵਾਹਿਗੁਰੂ। ਗੁਰੂ ਪਿਆਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਫਤਿਹ।
ਵਾਹਿਗੁਰੂ ਜੀ ਕੀ
ਇਹ ਸਥਾਨ ਗੁਰਦੁਆਰਾ ਮਾਤਾ ਭਾਗੋ ਜੀ ਦਾ ਹੈ ਜੀ। ਮਾਤਾ ਭਾਗੋ ਜੀ ਦਾ ਪਿੰਡ ਝਬਾਲ, ਤਰਨਤਾਰਨ, ਜ਼ਿਲ੍ਹਾ ਅੰਮ੍ਰਿਤਸਰ। ਜਦੋਂ ਅਨੰਦਪੁਰ ਸਾਹਿਬ ਵਿਖੇ 40 ਸਿੰਘਾਂ ਨੇ ਗੁਰੂ ਮਹਾਰਾਜ ਨੂੰ ਬੇਦਾਵੇ ਲਿਖ ਦਿੱਤੇ ਸੀ, ਤੁਸੀਂ ਸਾਡੇ ਗੁਰੂ ਨਹੀਂ, ਅਸੀਂ ਤੁਹਾਡੇ ਸਿੱਖ ਨਹੀਂ। ਤੇ ਮਾਤਾ ਜੀ ਨੇ 40 ਸਿੰਘਾਂ ਨੂੰ ਤਾਣਾ ਮਾਰਿਆ, ਤੁਸੀਂ ਚੂੜੀਆਂ ਪਾਓ ਤੇ ਘਰ ਬਹਿ ਕੇ ਰੋਟੀਆਂ ਪਕਾਓ, ਅਸੀਂ ਤੁਰਕਾਂ ਦੇ ਮੁਗਲਾਂ ਦੇ ਨਾਲ ਯੁੱਧ ਕਰਾਂਗੇ। ਉਸ ਤਾਣੇ ਮਾਰੇ ਦੇ ਉੱਪਰ 40 ਸਿੱਖ ਸਰਦਾਰ ਮੁਕਤਸਰ ਦੇ ਜੰਗ ਵਿੱਚ ਸ਼ਹੀਦੀ ਪ੍ਰਾਪਤ ਕੀਤੀ ਹੈ। ਸਭ ਤੋਂ ਵੱਡੀ ਰਾਈਫਲ ਮਾਤਾ ਭਾਗੋ ਜੀ ਦੀ ਆਪਣੇ ਹੱਥਾਂ ਦੀ ਬੰਦੂਕ ਹੈ, 12.5 ਫੁੱਟ ਲੰਬੀ, 50 ਕਿਲੋ ਭਾਰ। ਮਾਤਾ ਭਾਗੋ ਜੀ ਆਪਣੇ ਮੋਢੇ ਤੇ ਰੱਖ ਕੇ ਆਪ ਚਲਾਉਂਦੇ ਸੀ। ਜਿਹੜੇ ਨਾਲ ਦੇ ਨਿੱਕੇ ਤੋੜੇ ਦਾ ਬੰਦੂਕਾਂ ਨੇ, ਉਹ ਵੀ 40 ਸਿੰਘਾਂ ਦੇ ਹੈਗੇ। ਇਹ ਜਿਹੜਾ ਕੋਈ ਸ਼ਸਤਰ ਹੈਗੇ, ਉਹ ਵੀ 40 ਸਿੰਘਾਂ ਦੇ ਹੈਗੇ। 1.25 ਮਣ ਭਾਰ ਤਾਂਬੇ ਦੀ ਤੋਪ ਹੈਗੀ ਗੱਡੇ ਤੇ ਚਲਾਉਣ ਵਾਲੀ। ਇਹਨਾਂ ਸ਼ਸਤਰਾਂ ਦੇ ਨਾਲ ਅਤੇ ਇਹਨਾਂ ਰਾਈਫਲਾਂ ਦੇ ਨਾਲ ਮਾਤਾ ਜੀ ਅਤੇ 40 ਸਿੰਘਾਂ ਨੇ ਮੁਕਤਸਰ ਦਾ ਜੰਗ ਫਤਿਹ ਕੀਤਾ ਜੀ, ਤੁਰਕਾਂ ਦਾ ਮੁਗਲਾਂ ਦਾ ਨਾਸ਼ ਕੀਤਾ। ਮਾਤਾ ਜੀ ਦੇ ਨਾਲ 500 ਸਿੰਘ, 500 ਪਠਾਨ, ਬਹਾਦਰ ਸ਼ਾਹ ਬਾਦਸ਼ਾਹ ਗੁਰੂ ਸਾਹਿਬ ਜੀ ਦੇ ਨਾਲ ਇੱਥੇ ਆਏ। ਪੰਜ ਪਿਆਰੇ ਵਿੱਚੋਂ ਦੋ ਪਿਆਰੇ ਭਾਈ ਦਇਆ ਸਿੰਘ ਜੀ ਤੇ ਭਾਈ ਧਰਮ ਸਿੰਘ ਜੀ, ਉਹ ਵੀ ਮਾਤਾ ਜੀ ਇੱਥੇ ਮਹਾਰਾਜ ਜੀ ਦੇ ਨਾਲ ਆਏ ਨੇ। ਉਹ ਸਾਹਮਣੇ ਮਾਤਾ ਦਾ ਤਪਸਥਾਨ ਹੈ ਜੀ। ਉੱਥੇ ਬੈਠ ਕੇ ਮਾਤਾ ਜੀ ਨੇ 6 ਸਾਲ 6 ਮਹੀਨੇ 6 ਘੜੀਆਂ ਤਾਈਂ ਤਪੱਸਿਆ ਕੀਤੀ ਹੈ ਜੀ। ਇਹ ਇੱਥੇ ਦਾ ਇਤਿਹਾਸ ਹੈ ਜੀ। ਜੋ ਤੈਲ ਫੁੱਲ ਮਾਤਾ ਸਥਾਨ ਤੇ ਅਰਦਾਸ ਕਰਾਣੀ ਦੇਸ਼ਾਂ ਵਿਦੇਸ਼ਾਂ ਦੇ ਵਾਸਤੇ।
ਭਾਈ ਦਇਆ ਸਿੰਘ ਧਰਮ ਸਿੰਘ ਜੀ ਦੇ ਅੰਗੀਠੇ ਸਾਲ, 325 ਸਾਲ। ਭਾਈ ਦਇਆ ਸਿੰਘ ਧਰਮ ਸਿੰਘ ਜੀ ਦੇ ਅੰਗੀਠੇ ਸਾਲ, 325 ਸਾਲ ਪੁਰਾਤਨ। ਦਰਸ਼ਨਾਂ ਵਿੱਚ ਜਾ ਕੇ ਯਾਤਰਾ ਸਫਲ ਕਰਨੀ। ਬਾਪੂ ਦੀ ਚੜ੍ਹਦੀ ਕਲਾ, ਨਾਮ ਬਾਣੀ ਨਾਲ ਪਿਆਰ, ਸਭੇ ਕਾਜ ਰਾਇਣ ਖਾਲਸਾ ਜੀ। ਆਜੋ। ਭਾਈ ਦਇਆ ਕਰਨਾ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਪ੍ਰਸ਼ਾਦ ਲੈ ਲਓ ਖਾਲਸਾ।
ਭਾਣੇ ਸਰਬੱਤ ਦਾ ਭਲਾ।
ਕਿੱਥੋਂ ਆਈ ਸੰਗਤ ਵਾਹਿਗੁਰੂ?
ਬਾਬਾ ਜੀ, ਰਾਜਪੁਰੇ ਤੋਂ, ਬਨੂੜ ਤੋਂ ਜੀ।
ਰਾਜਪੁਰਾ?
ਹਾਂਜੀ ਬਾਬਾ।
ਬੱਲੇ ਜੀ, ਮਹਾਰਾਜ। ਖੇਤੀਬਾੜੀ?
ਹਾਂਜੀ ਬਾਬਾ ਜੀ।
ਦਇਆ ਸਿੰਘ ਦੇਖ ਲਓ, ਭਾਈ ਦਇਆ ਸਿੰਘ ਧਰਮ ਸਿੰਘ ਜੀ ਦੇ ਅੰਗੀਠੇ ਸਾਲ, 325 ਸਾਲ।
ਅਰਦਾਸ ਕਰਾ ਰਹੇ ਨੇ ਨਾਨਕ ਨਾਮ।
ਜਲ ਕਿਉਂ ਪੀਣਾ?
ਵਾਹਿਗੁਰੂ।
ਭਾਜੀ ਉਰੇ ਦੇਖ ਰਹੇ ਆ, ਬੰਦ ਕਰ ਦੇ।
ਵਾਹਿਗੁਰੂ।